ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ, ਮੈਂ ਸੋਨੀਆ। ਸੋ ਅੱਜ ਅਸੀਂ ਗੱਲ ਕਰਾਂਗੇ ਟੀਵੀ ਜਗਤ ਦੇ ਸੁਪਰਸਟਾਰ ਗੌਰਵ ਖੰਨਾ ਦੇ ਬਾਰੇ, ਜਿਨ੍ਹਾਂ ਦੇ ਵੱਲੋਂ 7 ਦਸੰਬਰ ਨੂੰ ਬਿਗ ਬੋਸ ਦਾ ਖਿਤਾਬ ਜੋ ਸੀਗਾ ਆਪਣੇ ਨਾਮ ਕੀਤਾ ਗਿਆ, ਜਿਸ ਤੋਂ ਬਾਅਦ 11 ਦਸੰਬਰ ਨੂੰ ਉਹਨਾਂ ਦੇ ਵੱਲੋਂ ਇੱਕ ਬਿਗ ਬਰਥਡੇ ਬੈਸ਼ ਪਾਰਟੀ ਰੱਖੀ ਗਈ, ਜਿਸ ਦੇ ਵਿੱਚ ਬਿਗ ਬੋਸ ਦੇ ਕਈ ਕੰਟੈਸਟੈਂਟਸ ਪਹੁੰਚੇ ਸੀਗੇ ਤੇ ਇਸ ਤੋਂ ਇਲਾਵਾ ਟੀਵੀ ਜਗਤ ਦੀਆਂ ਵੀ ਕਈ ਮਸ਼ਹੂਰ ਹਸਤੀਆਂ ਇਸ ਬਰਥਡੇ ਬੈਸ਼ ਦੇ ਵਿੱਚ ਸ਼ਾਮਿਲ ਹੋਈਆਂ ਸੀਗੀਆਂ। ਤਾਂ ਦੱਸ ਦਈਏ ਕਿ ਬਿਗ ਬੋਸ ਦੇ ਕੰਟੈਸਟੈਂਟ ਜਿੱਥੇ ਬਹੁਤ ਸਾਰੇ ਪਹੁੰਚੇ ਹੋਏ ਸੀਗੇ ਤਾਂ ਇਹ ਕਾਫੀ ਜ਼ਿਆਦਾ ਖਿੱਚ ਦਾ ਕੇਂਦਰ ਵੀ ਬਣੇ ਰਹੇ, ਬਹੁਤ ਜ਼ਿਆਦਾ ਸੁਰਖੀਆਂ ਇਹਨਾਂ ਦੇ ਵੱਲੋਂ ਬਟੋਰੀਆਂ ਗਈਆਂ ਸੀ। ਦੱਸ ਦਈਏ ਕਿ 7 ਦਸੰਬਰ 2025 ਨੂੰ ਬਿਗ ਬੋਸ 19 ਦਾ ਗ੍ਰੈਂਡ ਫਿਨਾਲੇ ਹੋਇਆ ਸੀ। ਗੌਰਵ ਖੰਨਾ ਨੇ ਸਭ ਤੋਂ ਵੱਧ ਵੋਟਸ ਹਾਸਲ ਕਰਕੇ ਟਰੋਫੀ ਤੇ 50 ਲੱਖ ਦਾ ਇਨਾਮ ਆਪਣੇ ਨਾਮ ਕੀਤਾ ਸੀ। ਫਰਹਾਨਾ ਭੱਟ ਰਨਰ ਅਪ ਰਹੇ ਸੀ। ਗੌਰਵ 11 ਦਸੰਬਰ ਨੂੰ, ਯਾਨੀ ਕਿ ਗੌਰਵ ਜੋ ਆ 44 ਸਾਲ ਦੇ ਹੋ ਚੁੱਕੇ ਨੇ ਤੇ ਇਹ ਪਾਰਟੀ ਜੋ ਸੀਗੀ ਬਿਗ ਬੋਸ 19 ਦੇ ਕੁਝ ਕੰਟੈਸਟੈਂਟ ਨਜ਼ਰ ਆਏ ਸੀ, ਜਿਸ ਦੇ ਵਿੱਚ Mridul ਤਿਵਾਰੀ ਵੀ ਨਜ਼ਰ ਆਏ ਸੀਗੇ। Mridul ਤਿਵਾਰੀ ਜੋ ਆ ਗੌਰਵ ਖੰਨਾ ਦੇ ਜਿੱਤਣ ਤੋਂ ਬਾਅਦ ਲਗਾਤਾਰ ਹਰ ਜਗ੍ਹਾ ਦੇ ਉੱਤੇ ਉਹਨਾਂ ਦੇ ਨਾਲ ਨਜ਼ਰ ਆ ਰਹੇ, ਕਿਉਂਕਿ Mridul ਤਿਵਾਰੀ ਦਾ ਗੌਰਵ ਖੰਨਾ ਦੇ ਨਾਲ ਬਿਗ ਬੋਸ ਹਾਊਸ 'ਚ ਵੀ ਕਾਫੀ ਜ਼ਿਆਦਾ ਪਿਆਰ ਸੀ। ਇਸ ਤੋਂ ਇਲਾਵਾ ਆਵੇਜ਼ ਦਰਬਾਰ, ਨਗਮਾ ਮਿਰਜ਼ਾਕਰ, ਪ੍ਰਨੀਤ ਮੋਰੇ, ਅਸ਼ਨੂਰ ਕੌਰ, ਅਭਿਸ਼ੇਕ ਬਜਾਜ, ਨਤਾਲੀਆ, ਕੁਨਿਕਾ ਸਦਾਨੰਦ ਆਪਣੇ ਬੇਟੇ ਦੇ ਨਾਲ ਇਸ ਬਰਥਡੇ ਪਾਰਟੀ 'ਚ ਪਹੁੰਚੇ ਸੀ। ਤਾਂ ਆਕਾਂਸ਼ਾ ਚਮੋਲ ਵੀ ਨਜ਼ਰ ਆ ਰਹੇ ਸੀਗੇ ਆਪਣੇ ਹਸਬੈਂਡ ਗੌਰਵ ਖੰਨਾ ਦੇ ਨਾਲ ਇੱਕ ਖੂਬਸੂਰਤ ਰੈੱਡ ਗਾਊਨ ਦੇ ਵਿੱਚ। ਤਾਂ ਉੱਥੇ ਹੀ ਸੋਸ਼ਲ ਮੀਡੀਆ ਇਨਫਲੂਐਂਸਰ ਮਿਸਟਰ ਫੇਜ਼ੂ ਵੀ ਇਸ ਪਾਰਟੀ ਦੇ ਵਿੱਚ ਸ਼ਾਮਿਲ ਹੋਏ ਸੀਗੇ। ਤਾਂ ਦੱਸ ਦਈਏ ਕਿ ਤਾਨਿਆ ਮਿੱਤਲ ਜੋ ਕਿ ਇਸ ਪਾਰਟੀ ਦੇ ਵਿੱਚ ਨਹੀਂ ਨਜ਼ਰ ਆਈ, ਤਾਂ ਬਿਗ ਬੋਸ ਹਾਊਸ ਦੇ ਵਿੱਚ ਤਾਨਿਆ ਮਿੱਤਲ ਜੀਕੇ ਨੂੰ ਸਰ ਕਹਿ ਕੇ ਬੁਲਾਉਂਦੇ ਸੀਗੇ ਤੇ ਇਸ ਦੌਰਾਨ ਕਈ ਸਾਰੀ ਉਹਨਾਂ ਦੀ ਨੋਕ ਝੋਕ ਵੀ ਰਹੀ ਹੈ, ਤਾਂ ਉਹ ਇਸ ਪਾਰਟੀ 'ਚ ਸ਼ਾਮਿਲ ਨਹੀਂ ਹੋਏ। ਜਿਸ਼ਾਨ ਕਾਦਰੀ ਵੀ ਇਸ ਪਾਰਟੀ ਦੇ ਵਿੱਚ ਨਹੀਂ ਪਹੁੰਚੇ। ਤਾਂ ਉੱਥੇ ਹੀ ਦੱਸ ਦਈਏ ਕਿ ਬਸੀਰ ਤੇ ਇਸ ਤੋਂ ਇਲਾਵਾ ਫਰਹਾਨਾ ਭੱਟ ਵੀ ਜੋ ਸੀਗੇ ਇਸ ਪਾਰਟੀ ਦੇ ਵਿੱਚ ਸ਼ਾਮਿਲ ਨਹੀਂ ਹੋਏ, ਕਿਉਂਕਿ ਬਿਗ ਬੋਸ ਘਰ ਦੇ ਵਿੱਚ ਹੀ ਜੀਕੇ ਦੇ ਨਾਲ ਫਰਹਾਨਾ ਭੱਟ ਦੇ ਕਾਫੀ ਕਲੈਸ਼ਸ ਰਹੇ ਆ। ਬਸੀਰ ਦੇ ਨਾਲ ਹਾਲਾਂਕਿ ਇੰਨੇ ਕਲੈਸ਼ਸ ਨਹੀਂ ਰਹੇ, ਬਟ ਫਰਹਾਨਾ ਤੋਂ ਲੈ ਕੇ ਤਾਨਿਆ ਮਿੱਤਲ ਨਾਲ ਉਹਨਾਂ ਦੀ ਕਾਫੀ ਲੜਾਈ ਝਗੜਾ ਜੋ ਆ ਬਿਗ ਬੋਸ ਦੇ ਵਿੱਚ ਵੇਖਣ ਨੂੰ ਮਿਲਿਆ ਸੀ। ਹਾਲਾਂਕਿ ਉਹ ਬਹੁਤ ਸਾਰੀਆਂ ਖੂਬਸੂਰਤ ਤਸਵੀਰਾਂ ਇਸ ਬਰਥਡੇ ਬੈਸ਼ ਦੀਆਂ ਨਿਕਲ ਕੇ ਸਾਹਮਣੇ ਆ ਰਹੀਆਂ ਤੇ ਤੁਹਾਨੂੰ ਇਸ ਪਾਰਟੀ ਦੇ ਵਿੱਚੋਂ ਸਭ ਤੋਂ ਵੱਧ ਖੂਬਸੂਰਤ ਕੌਣ ਲੱਗ ਰਿਹਾ, ਸਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਇਸ ਦੇ ਨਾਲ ਹੀ ਮੈਨੂੰ ਯਾਨੀ ਕਿ ਸੋਨੀਆ ਦਿਓ ਇਜਾਜ਼ਤ ਤੇ ਦੇਖਦੇ ਰਹੋ ਦੈਨਿਕ ਸਵੇਰਾ ਟੀਵੀ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ, ਮੈਂ ਸੋਨੀਆ। ਸੋ ਅੱਜ ਅਸੀਂ ਗੱਲ ਕਰਾਂਗੇ ਟੀਵੀ ਜਗਤ ਦੇ ਸੁਪਰਸਟਾਰ ਗੌਰਵ ਖੰਨਾ ਦੇ ਬਾਰੇ, ਜਿਨ੍ਹਾਂ ਦੇ ਵੱਲੋਂ 7 ਦਸੰਬਰ ਨੂੰ ਬਿਗ ਬੋਸ ਦਾ ਖਿਤਾਬ ਜੋ ਸੀਗਾ ਆਪਣੇ ਨਾਮ ਕੀਤਾ ਗਿਆ, ਜਿਸ ਤੋਂ ਬਾਅਦ 11 ਦਸੰਬਰ ਨੂੰ ਉਹਨਾਂ ਦੇ ਵੱਲੋਂ ਇੱਕ ਬਿਗ ਬਰਥਡੇ ਬੈਸ਼ ਪਾਰਟੀ ਰੱਖੀ ਗਈ, ਜਿਸ ਦੇ ਵਿੱਚ ਬਿਗ ਬੋਸ ਦੇ ਕਈ ਕੰਟੈਸਟੈਂਟਸ ਪਹੁੰਚੇ ਸੀਗੇ ਤੇ ਇਸ ਤੋਂ ਇਲਾਵਾ ਟੀਵੀ ਜਗਤ ਦੀਆਂ ਵੀ ਕਈ ਮਸ਼ਹੂਰ ਹਸਤੀਆਂ ਇਸ ਬਰਥਡੇ ਬੈਸ਼ ਦੇ ਵਿੱਚ ਸ਼ਾਮਿਲ ਹੋਈਆਂ ਸੀਗੀਆਂ। ਤਾਂ ਦੱਸ ਦਈਏ ਕਿ ਬਿਗ ਬੋਸ ਦੇ ਕੰਟੈਸਟੈਂਟ ਜਿੱਥੇ ਬਹੁਤ ਸਾਰੇ ਪਹੁੰਚੇ ਹੋਏ ਸੀਗੇ ਤਾਂ ਇਹ ਕਾਫੀ ਜ਼ਿਆਦਾ ਖਿੱਚ ਦਾ ਕੇਂਦਰ ਵੀ ਬਣੇ ਰਹੇ, ਬਹੁਤ ਜ਼ਿਆਦਾ ਸੁਰਖੀਆਂ ਇਹਨਾਂ ਦੇ ਵੱਲੋਂ ਬਟੋਰੀਆਂ ਗਈਆਂ ਸੀ। ਦੱਸ ਦਈਏ ਕਿ 7 ਦਸੰਬਰ 2025 ਨੂੰ ਬਿਗ ਬੋਸ 19 ਦਾ ਗ੍ਰੈਂਡ ਫਿਨਾਲੇ ਹੋਇਆ ਸੀ। ਗੌਰਵ ਖੰਨਾ ਨੇ ਸਭ ਤੋਂ ਵੱਧ ਵੋਟਸ ਹਾਸਲ ਕਰਕੇ ਟਰੋਫੀ ਤੇ 50 ਲੱਖ ਦਾ ਇਨਾਮ ਆਪਣੇ ਨਾਮ ਕੀਤਾ ਸੀ। ਫਰਹਾਨਾ ਭੱਟ ਰਨਰ ਅਪ ਰਹੇ ਸੀ। ਗੌਰਵ 11 ਦਸੰਬਰ ਨੂੰ, ਯਾਨੀ ਕਿ ਗੌਰਵ ਜੋ ਆ 44 ਸਾਲ ਦੇ ਹੋ ਚੁੱਕੇ ਨੇ ਤੇ ਇਹ ਪਾਰਟੀ ਜੋ ਸੀਗੀ ਬਿਗ ਬੋਸ 19 ਦੇ ਕੁਝ ਕੰਟੈਸਟੈਂਟ ਨਜ਼ਰ ਆਏ ਸੀ, ਜਿਸ ਦੇ ਵਿੱਚ Mridul ਤਿਵਾਰੀ ਵੀ ਨਜ਼ਰ ਆਏ ਸੀਗੇ। Mridul ਤਿਵਾਰੀ ਜੋ ਆ ਗੌਰਵ ਖੰਨਾ ਦੇ ਜਿੱਤਣ ਤੋਂ ਬਾਅਦ ਲਗਾਤਾਰ ਹਰ ਜਗ੍ਹਾ ਦੇ ਉੱਤੇ ਉਹਨਾਂ ਦੇ ਨਾਲ ਨਜ਼ਰ ਆ ਰਹੇ, ਕਿਉਂਕਿ Mridul ਤਿਵਾਰੀ ਦਾ ਗੌਰਵ ਖੰਨਾ ਦੇ ਨਾਲ ਬਿਗ ਬੋਸ ਹਾਊਸ 'ਚ ਵੀ ਕਾਫੀ ਜ਼ਿਆਦਾ ਪਿਆਰ ਸੀ। ਇਸ ਤੋਂ ਇਲਾਵਾ ਆਵੇਜ਼ ਦਰਬਾਰ, ਨਗਮਾ ਮਿਰਜ਼ਾਕਰ, ਪ੍ਰਨੀਤ ਮੋਰੇ, ਅਸ਼ਨੂਰ ਕੌਰ, ਅਭਿਸ਼ੇਕ ਬਜਾਜ, ਨਤਾਲੀਆ, ਕੁਨਿਕਾ ਸਦਾਨੰਦ ਆਪਣੇ ਬੇਟੇ ਦੇ ਨਾਲ ਇਸ ਬਰਥਡੇ ਪਾਰਟੀ 'ਚ ਪਹੁੰਚੇ ਸੀ। ਤਾਂ ਆਕਾਂਸ਼ਾ ਚਮੋਲ ਵੀ ਨਜ਼ਰ ਆ ਰਹੇ ਸੀਗੇ ਆਪਣੇ ਹਸਬੈਂਡ ਗੌਰਵ ਖੰਨਾ ਦੇ ਨਾਲ ਇੱਕ ਖੂਬਸੂਰਤ ਰੈੱਡ ਗਾਊਨ ਦੇ ਵਿੱਚ। ਤਾਂ ਉੱਥੇ ਹੀ ਸੋਸ਼ਲ ਮੀਡੀਆ ਇਨਫਲੂਐਂਸਰ ਮਿਸਟਰ ਫੇਜ਼ੂ ਵੀ ਇਸ ਪਾਰਟੀ ਦੇ ਵਿੱਚ ਸ਼ਾਮਿਲ ਹੋਏ ਸੀਗੇ। ਤਾਂ ਦੱਸ ਦਈਏ ਕਿ ਤਾਨਿਆ ਮਿੱਤਲ ਜੋ ਕਿ ਇਸ ਪਾਰਟੀ ਦੇ ਵਿੱਚ ਨਹੀਂ ਨਜ਼ਰ ਆਈ, ਤਾਂ ਬਿਗ ਬੋਸ ਹਾਊਸ ਦੇ ਵਿੱਚ ਤਾਨਿਆ ਮਿੱਤਲ ਜੀਕੇ ਨੂੰ ਸਰ ਕਹਿ ਕੇ ਬੁਲਾਉਂਦੇ ਸੀਗੇ ਤੇ ਇਸ ਦੌਰਾਨ ਕਈ ਸਾਰੀ ਉਹਨਾਂ ਦੀ ਨੋਕ ਝੋਕ ਵੀ ਰਹੀ ਹੈ, ਤਾਂ ਉਹ ਇਸ ਪਾਰਟੀ 'ਚ ਸ਼ਾਮਿਲ ਨਹੀਂ ਹੋਏ। ਜਿਸ਼ਾਨ ਕਾਦਰੀ ਵੀ ਇਸ ਪਾਰਟੀ ਦੇ ਵਿੱਚ ਨਹੀਂ ਪਹੁੰਚੇ। ਤਾਂ ਉੱਥੇ ਹੀ ਦੱਸ ਦਈਏ ਕਿ ਬਸੀਰ ਤੇ ਇਸ ਤੋਂ ਇਲਾਵਾ ਫਰਹਾਨਾ ਭੱਟ ਵੀ ਜੋ ਸੀਗੇ ਇਸ ਪਾਰਟੀ ਦੇ ਵਿੱਚ ਸ਼ਾਮਿਲ ਨਹੀਂ ਹੋਏ, ਕਿਉਂਕਿ ਬਿਗ ਬੋਸ ਘਰ ਦੇ ਵਿੱਚ ਹੀ ਜੀਕੇ ਦੇ ਨਾਲ ਫਰਹਾਨਾ ਭੱਟ ਦੇ ਕਾਫੀ ਕਲੈਸ਼ਸ ਰਹੇ ਆ। ਬਸੀਰ ਦੇ ਨਾਲ ਹਾਲਾਂਕਿ ਇੰਨੇ ਕਲੈਸ਼ਸ ਨਹੀਂ ਰਹੇ, ਬਟ ਫਰਹਾਨਾ ਤੋਂ ਲੈ ਕੇ ਤਾਨਿਆ ਮਿੱਤਲ ਨਾਲ ਉਹਨਾਂ ਦੀ ਕਾਫੀ ਲੜਾਈ ਝਗੜਾ ਜੋ ਆ ਬਿਗ ਬੋਸ ਦੇ ਵਿੱਚ ਵੇਖਣ ਨੂੰ ਮਿਲਿਆ ਸੀ। ਹਾਲਾਂਕਿ ਉਹ ਬਹੁਤ ਸਾਰੀਆਂ ਖੂਬਸੂਰਤ ਤਸਵੀਰਾਂ ਇਸ ਬਰਥਡੇ ਬੈਸ਼ ਦੀਆਂ ਨਿਕਲ ਕੇ ਸਾਹਮਣੇ ਆ ਰਹੀਆਂ ਤੇ ਤੁਹਾਨੂੰ ਇਸ ਪਾਰਟੀ ਦੇ ਵਿੱਚੋਂ ਸਭ ਤੋਂ ਵੱਧ ਖੂਬਸੂਰਤ ਕੌਣ ਲੱਗ ਰਿਹਾ, ਸਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਇਸ ਦੇ ਨਾਲ ਹੀ ਮੈਨੂੰ ਯਾਨੀ ਕਿ ਸੋਨੀਆ ਦਿਓ ਇਜਾਜ਼ਤ ਤੇ ਦੇਖਦੇ ਰਹੋ ਦੈਨਿਕ ਸਵੇਰਾ ਟੀਵੀ।